ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਮਹਾਕੁੰਭ ਮੇਲੇ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਪਿੱਛੇ, ਭਗਦੜ ਦੇ ਵਿੱਚ 30 ਲੋਕ ਮਾਰੇ ਗਏ, 60 ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਹੈ। ਉਹਦੇ ਬਾਰੇ ਕੁਝ ਖਬਰਾਂ ਅਜਿਹੀਆਂ ਆ ਰਹੀਆਂ ਨੇ ਕਿ ਉਹ ਇੱਕ ਵਾਰ ਨਹੀਂ, ਭਗਦੜ ਤਿੰਨ ਵਾਰ ਮੱਚੀ ਹੈ ਤੇ ਇਸ ਤੋਂ ਇਲਾਵਾ ਅੱਗ ਲੱਗਣ ਦੀਆਂ ਘਟਨਾਵਾਂ ਵੀ ਹੈ, ਪਰ ਕਿਉਂਕਿ ਮੀਡੀਆ ਦੇ ਉੱਤੇ ਪੂਰਾ ਕੰਟਰੋਲ ਕੀਤਾ ਹੋਇਆ ਹੈ, ਇਹ ਗੱਲਾਂ ਬਹੁਤ ਹੀ ਥੋੜ੍ਹੀ ਥਾਂ ਦੇ ਉੱਤੇ ਲੁਕਵੇਂ ਰੂਪ 'ਚ ਕਿਤੇ ਨਾ ਕਿਤੇ ਪ੍ਰਗਟ ਹੋ ਰਹੀਆਂ ਨੇ। ਇਸ ਇੱਕ ਪਹਿਲੂ ਇਹ ਹੈ। ਦੂਜਾ, ਜਿਹੜੇ ਧੀਰੇਂਦਰ ਸ਼ਾਸਤਰੀ ਨੇ, ਉਹਨਾਂ ਨੇ ਇਹ ਮਹਾਕੁੰਭ ਦੇ ਵਿੱਚ, ਇਸ ਭਗਦੜ ਦੇ ਵਿੱਚ ਮਰਨ ਵਾਲੇ ਲੋਕਾਂ ਦੇ ਉੱਤੇ ਬੋਲਦਿਆਂ ਹੋਇਆਂ ਕਿਹਾ ਕਿ ਲੋਕ ਰੋਜ਼ ਮਰ ਰਹੇ ਹੈ, ਕੋਈ ਕੈਂਸਰ ਨਾਲ ਮਰ ਰਿਹਾ ਹੈ, ਕੋਈ ਭੁੱਖ ਨਾਲ ਮਰ ਰਿਹਾ ਹੈ, ਕੋਈ ਤਕਲੀਫ ਨਾਲ ਮਰ ਰਿਹਾ ਹੈ, ਇਲਾਜ ਖੁਣੋਂ ਮਰ ਰਿਹਾ ਹੈ, ਕੋਈ ਕਿਸੇ ਗਰੀਬੀ ਕਾਰਨ ਮਰ ਰਿਹਾ ਹੈ। ਤੇ ਜਿਹੜਾ ਗੰਗਾ ਜੀ ਦੇ ਉੱਤੇ ਆ ਕੇ ਇੱਥੇ ਮਰਨਾ ਹੈ, ਉਹ ਤਾਂ ਸਿੱਧਾ ਮੁਕਤੀ ਨੂੰ ਪ੍ਰਾਪਤੀ ਹੈ। ਅਸੀਂ ਉਹਨਾਂ ਦੇ ਇਸ ਬਿਆਨ ਦੀ ਸਖਤ ਨਿਖੇਧੀ ਕਰਦੇ ਹਾਂ। ਕੋਈ ਬੰਦਾ ਆਪਦੇ ਆਪ ਨੂੰ ਧਾਰਮਿਕ ਗੁਰੂ ਕਹਾਵੇ ਤੇ ਬੰਦਿਆਂ ਦੇ ਮਰਨ ਦੇ ਉੱਤੇ ਇਸ ਤਰ੍ਹਾਂ ਦਾ ਬਿਆਨ ਦੇਵੇ, ਕੀ ਉਹ ਤੇ ਉਹਦੇ ਜਿਹੜੇ ਸ਼ਰਧਾਲੂ ਉਹਦੇ ਬੈਠੇ ਉਹਦੀਆਂ ਤਾੜੀਆਂ ਮਾਰ ਰਹੇ ਹੈ, ਉਹਨਾਂ ਦੇ ਕਿਸੇ ਨੇੜੇ ਦੇ ਕਿਸੇ ਰਿਸ਼ਤੇਦਾਰ ਭੈਣ ਭਰਾ ਦੀ ਇਸ ਤਰ੍ਹਾਂ ਡੈਥ ਹੋਈ ਹੋਵੇ ਤੇ ਉਹ ਇਹ ਮੰਨ ਲੈਣ ਕਿ ਇਹ ਤਾਂ ਗੰਗਾ ਜੀ ਦੇ ਕਿਨਾਰੇ ਗਿਆ ਸੀ ਤੇ ਤਾਂ ਹੋ ਗਿਆ। ਇਹ ਬਹੁਤ ਹੀ ਬੇਹੂਦਾ ਕਿਸਮ ਦੇ ਬਿਆਨ ਨੇਗੇ। ਦੂਸਰੇ ਬੰਨੇ ਜਦੋਂ ਮਹਾਕੁੰਭ ਸ਼ੁਰੂ ਹੋਇਆ, ਉਦੋਂ ਵੀ ਪਹਿਲਾਂ ਯੂਪੀ ਦੇ ਵਿੱਚ ਇਹ ਬੜਾ ਹੈ ਵੀ ਜਿੰਨੇ ਵੀ ਹਿੰਦੂ ਤਿਉਹਾਰ ਨੇ, ਉਹਨਾਂ ਦੇ ਵਿੱਚ ਮੁਸਲਮਾਨਾਂ ਦਾ ਵੱਖਰਾ ਦਿਸਣਾ ਚਾਹੀਦਾ, ਲੋਕ ਹਿੰਦੂ ਭੁਲੇਖੇ ਦੇ ਵਿੱਚ ਉਹਨਾਂ ਤੋਂ ਚੀਜ਼ਾਂ ਨਾ ਖਰੀਦਣ, ਇਸ ਤਰ੍ਹਾਂ ਨਾ ਕਰਨ। ਇੱਕ ਫਤਵੇ ਵੀ ਜਾਰੀ ਕੀਤੀ ਗਏ ਇਸ ਮਹਾਕੁੰਭ ਦੇ ਵਿੱਚ ਪਹਿਲਾਂ ਵੀ ਤੁਸੀਂ ਜਦੋਂ ਆਉਣਾ ਹੈ ਤਾਂ ਕੋਈ ਤੁਹਾਡੇ ਨਾਲ ਜਿਹੜਾ ਗੱਡੀ 'ਤੇ ਤੁਸੀਂ ਆ ਰਹੇ ਹੋ, ਉਹਦਾ ਡਰਾਈਵਰ ਮੁਸਲਮਾਨ ਨਾ ਹੋਵੇ, ਕੋਈ ਚੀਜ਼ ਖਰੀਦਦੇ ਹੋ ਕੋਈ ਮੁਸਲਮਾਨ ਤੋਂ ਨਾ ਖਰੀਦੋ। ਇਸ ਤਰ੍ਹਾਂ ਦੀਆਂ ਨਫ਼ਰਤੀ ਭਰਾ ਜਿਹੜਾ ਪੂਰਾ ਨਫ਼ਰਤੀ ਗੈਂਗ ਹੈ, ਉਹਨੇ ਪੂਰੀ ਕੋਸ਼ਿਸ਼ ਕੀਤੀ, ਜੋਗੀ ਅਦਿੱਤਿਆਨਾਥ ਆਪਣੇ ਢੰਗ ਨਾਲ ਇੱਕ ਹਿੰਦੂ ਮੁਸਲਮਾਨ ਕਰਦੇ ਰਹੇ। ਤੇ ਜਦੋਂ ਇਹ ਇੱਕ ਦੁਖਾਂਤ ਵਾਪਰਿਆ, ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਹੁਣ ਸਾਹਮਣੇ ਆ ਰਹੀਆਂ ਨੇ, ਵੀਡੀਓਜ਼ ਸਾਡੇ ਸਾਹਮਣੇ ਆ ਰਹੀਆਂ ਨੇ। ਇੱਕ ਤਾਂ BBC ਨੇ ਵੀਡੀਓ ਪਾਈ ਹੈ ਜਿਹਦੇ ਵਿੱਚ ਬਹੁਤ ਸਾਰੇ ਸਿੱਖ, ਮੁਸਲਮਾਨ ਤੇ ਹਿੰਦੂ ਇਕੱਠੇ ਰਲ ਕੇ ਇੱਕ ਕਾਲੋਨੀ ਦੇ ਵਿੱਚ ਉਹਨਾਂ ਨੇ ਵੱਡਾ ਲੰਗਰ ਲਾਇਆ ਹੋਇਆ ਹੈ ਤੇ ਜਿਹੜੇ ਸ਼ਰਧਾਲੂ ਗਏ ਹੈ ਉੱਥੇ ਕੁੰਭ ਦੇ ਵਿੱਚ ਇਸ਼ਨਾਨ ਕਰਨ ਲਈ, ਉਹਨਾਂ ਨੂੰ ਉਹ ਲੰਗਰ ਛਕਾ ਰਹੇ ਹੈ, ਉਹਨਾਂ ਨੂੰ ਆਸਰਾ ਦੇ ਰਹੇ ਹੈ, ਉਹਨਾਂ ਲਈ ਆਪਣੇ ਘਰ ਖੋਲ੍ਹ ਰਹੇ ਹੈ ਇਸ ਤਰ੍ਹਾਂ ਦਾ।
ਦੂਜੇ ਬੰਨੇ ਜਿਹੜਾ ਦੈਨਿਕ ਭਾਸਕਰ ਹੈ, ਉਸ ਨੇ ਖਬਰ ਲਾਈ ਹੈ ਵੀ ਮੁਸਲਮਾਨ ਏਰੀਏ ਦੇ ਵਿੱਚ ਮੁਸਲਮਾਨਾਂ ਨੇ ਆਪਣੇ ਘਰ, ਆਪਣੇ ਜਿਹੜੇ ਦੂਜੇ ਧਾਰਮਿਕ ਸਥਾਨ, ਗਿਰਜਾ, ਆਪਣੀ ਜਿਹੜੀਆਂ ਮਸਜਿਦਾਂ ਨੇ, ਉਹਨਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਤੇ ਉੱਥੇ ਬਿਸਤਰੇ ਲਾ ਦਿੱਤੇ। 25,000 ਲੋਕਾਂ ਨੂੰ ਉੱਥੇ ਉਹਨਾਂ ਨੇ ਰਾਤਾਂ ਕੱਟਣ ਲਈ ਥਾਂ ਦਿੱਤੀ ਹੈ ਤੇ ਖਾਣਾ ਦਿੱਤਾ ਹੈਗਾ, ਲੰਗਰ ਲਾਏ ਹੈ। ਅਸੀਂ ਜਿਹੜੇ ਨਫ਼ਰਤੀ ਗੈਂਗ ਭਾਰਤ ਦੀ ਜਿਹੜੀ ਇਹ ਅਸਲ 'ਚ ਤਸਵੀਰ ਹੈ, ਇਹਨੂੰ ਵਿਗਾੜਨਾ ਚਾਹ ਰਹੇ ਹੈ, ਇੱਕ ਤਰਫੀ ਤਸਵੀਰ ਲਿਖਣੀ ਚਾਹ ਰਹੇ ਹੈ, ਉਹਨਾਂ ਨੂੰ ਅਸੀਂ ਇਹ ਚੈਲੰਜ ਕਰਨਾ ਚਾਹੁੰਦੇ ਹਾਂ। ਆ ਜਦੋਂ ਪਿੱਛੇ ਕੇਦਾਰਨਾਥ ਯਾਤਰਾ ਇੱਥੇ ਹੋਈ ਆਪਣੀ ਜੰਮੂ ਕਸ਼ਮੀਰ ਵਾਲੀ, ਬਰਫ਼ਬਾਰੀ ਪੈ ਗਈ, ਯਾਤਰੀ ਫਸ ਗਏ ਉੱਥੇ। ਉਹਨਾਂ ਮੁਸਲਮਾਨ ਭਰਾਵਾਂ ਨੇ ਉਹਨਾਂ ਨੂੰ ਲਿਜਾ ਕੇ ਆਪਣੀਆਂ ਮਸਜਿਦਾਂ, ਆਪਣੇ ਘਰਾਂ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਰੱਖਿਆ ਤੇ ਉਹਨਾਂ ਨੂੰ ਸੁਰੱਖਿਆ ਦਿੱਤੀ। ਸੋ ਜਿਹੜੇ ਰੋਜ਼ ਹਿੰਦੂ ਮੁਸਲਮਾਨ ਕਰਦੇ ਆ ਨਾ, ਉਹਨਾਂ ਦੇ ਮੂੰਹ ਤੇ ਇਹ ਲੋਕਾਂ ਦਾ ਜਿਹੜਾ ਅਮਲ ਹੈਗਾ, ਇਸ ਨੇ ਬਹੁਤ ਕਰਾਰੀ ਚਪੇੜ ਮਾਰੀ ਹੈ। ਦੂਸਰੇ ਬੰਨੇ ਦੋਸਤੋ, 2020 ਦੇ ਵਿੱਚ ਦਿੱਲੀ 'ਚ ਦੰਗੇ ਹੋਏ, ਉੱਥੇ ਇੱਕ ਵੀਡੀਓ ਉਹਨਾਂ ਦਿਨਾਂ 'ਚ ਵਾਇਰਲ ਹੋਈ ਵੀ ਪੰਜ ਜਿਹੜੇ ਬੰਦੇ ਹੈ ਮੁਸਲਮਾਨ ਮੁੰਡੇ, ਉਹਨਾਂ ਨੂੰ ਦੱਬਿਆ ਹੋਇਆ ਪੁਲਿਸ ਵਾਲਿਆਂ ਨੇ, ਪੈਰ ਉਹਨਾਂ ਦੇ ਉੱਤੇ ਰੱਖੇ ਹੋਏ ਹੈ ਤੇ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਜਨ ਗਣ ਮਨ ਸੁਣਾਓ, ਤੁਸੀਂ ਜਿਹੜਾ ਬੰਦੇ ਮਾਤਰਮ ਗੀਤ ਸੁਣਾਓ, ਇਹ ਉਹਨਾਂ ਨੂੰ ਉਹ ਕਰਿਆ ਜਾ ਰਿਹਾ ਹੈ। ਉਹਨਾਂ ਚੋਂ ਇੱਕ ਜਣਾ ਮੁਹੰਮਦ ਵਸੀਮ, ਉਹ ਕੋਰਟ ਦੇ ਵਿੱਚ ਗਿਆ ਤੇ ਕੋਰਟ ਨੇ ਕੱਲ੍ਹ ਹਦਾਇਤ ਕੀਤੀ ਹੈ ਵੀ ਜਿਹੜਾ ਉਹ ਕੰਸਰਨ SHO ਹੈ ਨਾ, ਉਹਦੇ ਉੱਤੇ ਹੇਟ ਕ੍ਰਾਈਮ, ਯਾਨੀ ਕਿ ਨਫ਼ਰਤੀ ਅਪਰਾਧ ਦਾ ਪਰਚਾ ਦਰਜ ਹੋਵੇ ਤੇ ਨਾਲ ਇਨਕੁਆਇਰੀ ਕਰਕੇ ਦੱਸੇ ਪੁਲਿਸ ਛੇਤੀ ਤੋਂ ਛੇਤੀ ਸਾਨੂੰ ਵੀ ਜਿਹੜੇ ਦੂਜੇ ਪੁਲਿਸ ਮੁਲਾਜ਼ਮ ਨੇ ਉਹ ਕੌਣ-ਕੌਣ ਨੇ, ਉਹਨਾਂ ਤੇ ਵੀ ਐਕਸ਼ਨ ਲਓ ਤੁਸੀਂ। ਇਹ ਇੱਕ ਨਫ਼ਰਤ ਫੈਲਾਉਣ ਵਾਲਾ ਦੀ ਘਟਨਾ ਹੈਗੀ। ਤੇ ਚਲੋ, ਦੇਰ ਆਏ ਦਰੁਸਤ ਆਏ, ਕਿਸੇ ਕੋਰਟ ਨੇ 5 ਸਾਲਾਂ ਬਾਅਦ ਹੀ ਸਹੀ ਕੋਈ ਛੋਟੀ ਮੋਟੀ ਗੱਲ ਤਾਂ ਕੀਤੀ ਹੈ ਇੱਕ। ਤੇ ਅਗਲੀ ਗੱਲ ਦੋਸਤੋ ਇਹ ਹੈ ਕਿ ਜਿਹੜਾ ਇਜ਼ਰਾਈਲ ਦਾ ਇੱਕ ਸਪਾਈਵੇਅਰ, ਪਹਿਲਾਂ ਉਹਨਾਂ ਦਾ NSO company ਦਾ ਸਪਾਈਵੇਅਰ ਸੀਗਾ, ਜਿਹਨੂੰ ਪੈਗਾਸਸ ਕਹਿੰਦੇ ਹੈ, ਉਹਨੇ ਲੋਕਾਂ ਨੂੰ ਦਵੱਲੀ ਰੱਖਿਆ ਤੇ ਹੁਣ WhatsApp ਦੇ ਜਿਹੜਾ ਮੈਟਾ ਦੇ ਅਧਿਕਾਰੀ ਹੈ, ਉਹਨਾਂ ਨੇ ਉੱਥੋਂ ਦੀ ਇੱਕ ਦੂਸਰੀ ਸਪਾਈਵੇਅਰ ਕੰਪਨੀ ਹੈ ਜਿਹੜੀ ਪੈਰਾਗਨ ਸੋਲੂਸ਼ਨਸ, ਉਹਦੇ ਉੱਤੇ ਇਲਜ਼ਾਮ ਲਾਇਆ ਹੈ ਵੀ ਪੈਰਾਗਨ ਸੋਲੂਸ਼ਨਸ ਨੇ ਸਾਡੇ ਜਿਹੜੇ WhatsApp ਦੇ ਵਰਤੋਂਕਾਰ ਨੇ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਪੱਤਰਕਾਰ ਤੇ ਜਿਹੜੇ ਸਮਾਜਿਕ ਕਾਰਕੁਨ ਨੇ, ਉਹਨਾਂ ਦੇ ਉੱਤੇ ਅਟੈਕ ਕੀਤਾ, ਉਹਨਾਂ ਦੀ CID ਕੀਤੀ ਹੈ, ਉਹਨਾਂ ਦੀ ਜਿਹੜੀ ਹੈ ਸਰਵੇਲੈਂਸ ਕੀਤੀ ਹੈਗੀ। ਸੋ ਉਹ ਹੁਣ ਉਹਨਾਂ ਦਾ ਪਹਿਲਾਂ ਵੀ ਉਹਨਾਂ ਦਾ ਚੱਕਰ ਚੱਲਿਆ ਹੈਗਾ, ਕੇਸ ਤੱਕ ਹੋਏ ਸੀ ਉਹਦੇ ਨਾਲ, ਤੇ ਹੁਣ ਸ਼ਾਇਦ ਦੁਬਾਰਾ ਇਸੇ ਤਰ੍ਹਾਂ ਦਾ ਹੋਊਗਾ।
ਅਗਲੀ ਗੱਲ ਦੋਸਤੋ, ਪੰਜਾਬ ਦੇ ਵਿੱਚ ਜਿਹੜਾ ਹੈ ਉਹ ਪ੍ਰਸ਼ਾਸਕੀ ਪ੍ਰਬੰਧਨ ਦੇ ਉੱਤੇ ਬੜਾ ਬੁਰਾ ਹਾਲ ਹੋਇਆ ਪਿਆ ਹੈ। ਚਾਹੇ ਰੋਜ਼ ਡੀਂਗਾਂ ਮਾਰੀ ਜਾਣ ਪ੍ਰਧਾਨ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ, ਬੜੇ ਬੜੇ ਬੋਰਡ ਲਾ ਦੇਣ, ਕੁਛ ਕਰ ਲੈਣ, ਜਿਹੜੀ ਅਸਲੀ ਤਸਵੀਰ ਹੈ ਪੰਜਾਬ ਦੀ ਉਹ ਬਹੁਤ ਹੀ ਮਾੜੀ ਹੈ। ਕੱਲ੍ਹ ਦੀ ਹਿੰਦੁਸਤਾਨ ਟਾਈਮਜ਼ ਦੀ ਅਖਬਾਰ ਦੇ ਵਿੱਚ ਬੜੀ ਡਿਟੇਲ ਰਿਪੋਰਟ ਛਾਪੀ ਹੈ, ਤੁਹਾਨੂੰ ਤਾਂ ਅਸੀਂ ਇੱਕ ਉਹਦਾ ਕਣਕਾ ਮਾਤਰ ਹੀ ਦੱਸਾਂਗੇ ਕਿ ਉਹ ਜਿਹੜਾ ਹੈ ਪੰਜਾਬ ਦੇ ਅੰਦਰ ਜਿਹੜਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ, ਜਿਹਦੇ ਵਿੱਚ ਕਲਾਸ 1, ਕਲਾਸ 2 ਅਫਸਰ ਭਰਤੀ ਕੀਤੇ ਜਾਂਦੇ ਆ ਜਿਹਦੇ ਰਾਹੀਂ, ਉਹਦਾ ਚੇਅਰਮੈਨ ਦੀ ਪੋਸਟ ਖਾਲੀ ਪਈ ਹੈ। ਤੇ ਇਸੇ ਤਰ੍ਹਾਂ ਨਾਲ ਸ਼ਡਿਊਲਡ ਕਾਸਟ ਵੈਲਫੇਅਰ ਬੋਰਡ ਦੇ ਚੇਅਰਮੈਨ ਦੀ ਪੋਸਟ ਖਾਲੀ ਪਈ ਹੈ। ਇਸੇ ਤਰ੍ਹਾਂ ਪੰਜ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰਾਂ ਦੀਆਂ ਪੋਸਟਾਂ ਖਾਲੀ ਪਈਆਂ ਨੇ। ਹੁਣ ਪਤਾ ਨਹੀਂ ਇਸ ਗੱਲ ਨੂੰ ਉਡੀਕ ਰਿਹਾ ਵੀ ਨਵੇਂ ਰੈਗੂਲੇਸ਼ਨਸ ਲਾਗੂ ਹੋ ਜਾਣ ਤੇ ਫਿਰ ਤਾਂ ਹੁਣ ਕੇਂਦਰ ਸਰਕਾਰ ਹੀ ਭਰਤੀ ਕਰੂਗੀ, ਪੰਜਾਬ ਸਰਕਾਰ ਤਾਂ ਕਰੂਗੀ ਨਹੀਂ। ਤੇ ਉਹ ਕਿਹਨਾਂ ਨੂੰ ਕਰੂਗੀ, ਸਭ ਨੂੰ ਪਤਾ ਹੈ। ਇਹ ਪੰਜਾਬ ਸਰਕਾਰ ਦੀ ਇੱਕ ਨਲਾਇਕੀ ਹੈ। ਇਸ ਤੋਂ ਬਿਨਾਂ ਜਿਹੜੀਆਂ ਲਾਇਬ੍ਰੇਰੀਆਂ ਨੇ ਪੰਜਾਬ ਦੀਆਂ, ਇੱਕ ਕੇਂਦਰੀ ਲਾਇਬ੍ਰੇਰੀ ਹੈ ਪਟਿਆਲੇ ਦੇ ਵਿੱਚ, ਬਹੁਤ ਮਸ਼ਹੂਰ ਲਾਇਬ੍ਰੇਰੀ ਹੈ ਤੇ ਜਿੱਥੇ ਪੁਰਾਣੀਆਂ ਕਚਹਿਰੀਆਂ ਹੁੰਦੀਆਂ ਸੀ ਪਹਿਲਾਂ ਕਿਸੇ ਟਾਈਮ ਮਹਾਤਮਾ ਗਾਂਧੀ ਦੇ ਬੁੱਤ ਦੇ ਕੋਲ, ਉਹਦੇ ਸਾਹਮਣੇ, ਪੁਰਾਣੀਆਂ ਕਚਹਿਰੀਆਂ ਦੇ ਸਾਹਮਣੇ ਇਹ ਲਾਇਬ੍ਰੇਰੀ ਹੈ। ਬੜਾ ਉਹਦਾ ਰੈਪੂਟੇਸ਼ਨ ਰਿਹਾ ਤੇ ਉੱਥੇ ਬੜੇ ਤਕੜੇ ਤਕੜੇ ਪ੍ਰੋਗਰਾਮ ਹੁੰਦੇ ਰਹੇ ਹੈ। ਉਸ ਲਾਇਬ੍ਰੇਰੀ ਦੇ ਵਿੱਚ ਸੱਤ ਪੋਸਟਾਂ ਲਾਇਬ੍ਰੇਰੀਅਨ ਦੀਆਂ ਨੇ ਤੇ ਸੱਤ ਦੀਆਂ ਸੱਤ ਖਾਲੀ ਪਈਆਂ ਨੇ, ਇੱਕ ਵੀ ਲਾਇਬ੍ਰੇਰੀਅਨ ਨਹੀਂ ਗਾ। ਬਾਕੀ 14 ਜ਼ਿਲ੍ਹਿਆਂ ਦੇ ਵਿੱਚ ਲਾਇਬ੍ਰੇਰੀ ਨੇ, ਉਹਨਾਂ ਦੇ ਵਿੱਚ ਵੀ ਜਿਹੜੀਆਂ ਪੋਸਟਾਂ ਨੇ, 26, 28 ਪੋਸਟਾਂ ਚੋਂ 26 ਖਾਲੀ ਨੇ, ਸਿਰਫ ਦੋ ਭਰੀਆਂ ਹੋਈਆਂ ਨੇ। ਸੋ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਕਹਿੰਦੇ ਆ ਵੀ ਅਸੀਂ ਪੜ੍ਹਾਈ ਲਿਖਾਈ ਦਾ ਤਾਂ ਫੱਟੇ ਚੱਕ ਦੇਣੇ ਆ। ਪੜ੍ਹਾਈ ਲਿਖਾਈ ਦੇ ਵਿੱਚ ਜੇ ਕੋਈ ਲਾਇਬ੍ਰੇਰੀਆਂ ਨੂੰ ਮਾਈਨਸ ਕਰਕੇ ਦੇਖਦਾ ਹੋਵੇ ਤੇ ਫਿਰ ਉਹ ਪੜ੍ਹਾਈ ਦੀਆਂ ਗੱਲਾਂ ਕਰਦਾ ਹੋਵੇ ਤਾਂ ਇਹਦਾ ਮਤਲਬ ਹੈ ਕਿੰਨੀਆਂ ਫੋਕੀਆਂ ਗੱਲਾਂ ਕਰ ਰਿਹਾ ਉਹ। ਤੇ ਇਹ ਇੱਕ ਪੰਜਾਬ ਸਰਕਾਰ ਦੇ ਉੱਤੇ ਅਸੀਂ ਕਹਿਣਾ ਚਾਹਾਂਗੇ ਵੀ ਉਹ ਪਤਾ ਨਹੀਂ ਕਿਉਂ ਸੁੱਤੀ ਹੈ ਤੇ ਸ਼ਾਇਦ ਹਾਲੇ ਵੀ ਨਾ ਜਾਗੇ। ਦੂਸਰਾ ਦੋਸਤੋ, ਲਾਸਟ ਗੱਲ ਜਿਹੜੀ ਹੈ ਵੀ ਅੱਜ ਕੱਲ੍ਹ ਕੇਂਦਰ ਸਰਕਾਰ, ਅੱਜ ਬਜਟ ਪੇਸ਼ ਹੋਣਾ ਹੈਗਾ, ਕੱਲ੍ਹ ਉਹਨਾਂ ਨੇ ਜਿਹੜਾ ਆਰਥਿਕ ਸਰਵੇਖਣ ਹੈ ਪੇਸ਼ ਕੀਤਾ ਪਾਰਲੀਮੈਂਟ ਦੇ ਵਿੱਚ। ਉਹਦੇ 'ਚ ਬਹੁਤ ਲੰਬੀਆਂ ਚੌੜੀਆਂ ਗੱਲਾਂ ਨੇ, ਉਹਨਾਂ ਸਾਰੀਆਂ 'ਚ ਤਾਂ ਅਸੀਂ ਨਹੀਂ ਪੈਣਾ। ਇੱਕ ਮੋਟੀ ਜਿਹੀ ਗੱਲ ਕਿਣਕਾ ਮਾਤਰ ਤੁਹਾਨੂੰ ਉਹਦੇ 'ਚੋਂ ਦੱਸਣੀ ਚਾਹਾਂਗੇ ਵੀ ਉਸ ਸਰਵੇਖਣ ਦੇ ਵਿੱਚ ਇਹ ਦੱਸਿਆ ਗਿਆ ਵੀ ਜਿਹੜੇ ਵਰਕਰ ਨੇ, ਜਿਹੜੇ ਮਜ਼ਦੂਰ ਨੇ, ਕਾਮੇ ਨੇ, ਜੋ ਉਹਨਾਂ ਦੀਆਂ ਉਸ ਟਾਈਮ ਰੀਅਲ ਵੇਜਿਸ ਹੁੰਦੀਆਂ ਸੀ, ਅਸਲੀ ਉਜਰਤਾਂ ਹੁੰਦੀਆਂ ਸੀ 2017-18 ਦੇ ਵਿੱਚ, 2023-24 ਦੇ ਵਿੱਚ ਆ ਕੇ ਉਹ ਅਸਲ ਉਜਰਤਾਂ ਉਸ ਤੋਂ ਘੱਟ ਨੇ, ਹਾਲੇ ਵੀ ਉਹਦੇ ਬਰਾਬਰ ਵੀ ਨਹੀਂ ਪਹੁੰਚੀਆਂ।
ਕੋਵਿਡ ਕਰਕੇ ਥੱਲੇ ਆਈਆਂ ਤੇ ਉਹ ਥੱਲੇ ਹੀ ਨੇ ਹਾਲੇ, ਉਹਦੇ ਤੱਕ ਵੀ ਨਹੀਂ ਪਹੁੰਚੀਆਂ, 17-18 ਦੇ ਲੈਵਲ ਤੇ ਨਹੀਂ ਪਹੁੰਚੀਆਂ। ਜਦ ਕਿ ਜਿਹੜੇ ਕਾਰਪੋਰੇਟ ਘਰਾਣੇ ਹੈ, ਉਹਨਾਂ ਦੇ ਜਿਹੜੇ ਮੁਨਾਫੇ ਹੈ, ਉਹ ਬਹੁਤ ਹੀ ਵੱਡੀ ਪੱਧਰ ਦੇ ਉੱਤੇ ਜਿਹੜੇ ਹੈ, ਉਹ 15 ਸਾਲਾਂ ਦੇ ਜਿੰਨੇ ਪੁਰਾਣੇ ਰਿਕਾਰਡ ਹੈ, ਉਹ ਸਾਰੇ ਤੋੜ ਕੇ ਵੱਧ ਤੋਂ ਵੱਧ ਮੁਨਾਫੇ ਹੋਏ ਪਏ ਹੈ। ਜਾਣੀ ਲੋਕਾਂ ਤੋਂ ਕਮ ਲਿਆ ਜਾ ਰਿਹਾ ਹੈ, ਘੱਟ ਦਿੱਤਾ ਜਾ ਰਿਹਾ ਹੈ, ਤੋ ਜੋ ਕਮਾਈ ਹੁੰਦੀ ਹੈ ਉਹਦਾ ਸਾਰਾ ਮੁਨਾਫਾ ਕਾਰਪੋਰੇਟ ਲਿਜਾ ਰਹੇ ਹੈ। ਸੋ ਇਹ ਜਿਹੜੀ ਮਸ਼ੀਨ ਲੱਗੀ ਹੋਈ ਹੈ ਵੀ ਕੰਮ ਕਰਦੀ ਜਨਤਾ ਤੇ ਖਾਂਦੇ ਕਾਰਪੋਰੇਟ ਘਰਾਣੇ, ਇਹ ਮਸ਼ੀਨ, ਇਹ ਸਰਕਾਰਾਂ ਇਹਨੂੰ ਬਾਖੂਬੀ ਚਲਾਉਂਦੀਆਂ ਨੇ ਤੇ ਜੇ ਕੋਈ ਇਹਨੂੰ ਤੋੜਨ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਨੂੰ ਜੇਲ੍ਹਾਂ, ਉਹਨਾਂ ਤੇ ਗੋਲੀਆਂ, ਉਹਨਾਂ ਤੇ ਅੱਥਰੂ ਗੈਸ ਤੇ ਉਹਨਾਂ ਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਨੇ। ਪਰ ਅਸਲ 'ਚ ਇਹ ਲੜਾਈ ਜਾਰੀ ਰਹਿਣੀ ਹੈ। ਇਹਨਾਂ ਮਲਕ ਭਾਗੋਆਂ ਦੇ ਖਿਲਾਫ ਇਹ ਭਾਈ ਲਾਲੋਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ ਹੈ। ਇਹੀ ਇਹਦਾ ਹੱਲ ਹੈ, ਹੋਰ ਕੋਈ ਹੱਲ ਨਹੀਂ। Ajj Di Gall ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।